ਜੀ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ? ਉਮੀਦ ਆ ਠੀਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਚੱਲਿਆ ਸੱਤਵਾਂ ਦਿਨ ਕੈਂਪ ਦਾ। ਤੇ ਤੁਸੀਂ ਪਿੱਛੇ ਦੇਖ ਸਕਦੇ ਆ ਕਿ ਮੁੰਡੇ ਆ ਕੇ ਲੱਗੇ ਆ। ਆਪਾਂ ਥੋੜ੍ਹਾ ਅੱਧਾ ਘੰਟਾ ਲੇਟ ਆਈ ਦਾ, ਪਰ ਮੁੰਡਿਆਂ ਦੀ ਮਿਹਨਤ ਫੁੱਲ ਆ। ਤੇ ਆਪਾਂ ਹੁਣ ਥੋੜ੍ਹੀ ਰਨਿੰਗ ਕਰਕੇ ਉਹਨਾਂ ਦੇ ਨਾਲ ਹੀ ਲੱਗ ਪੈਣਾ ਵਾ। ਤੇ ਫਿਰ ਦਿਖਾਉਂਦੇ ਤੁਹਾਨੂੰ ਅੱਗੇ ਜਲਵਾ ਕਿੱਦਾਂ ਅੱਜ ਕੋਚ ਸਾਹਿਬ ਕਰਾਉਣਗੇ ਤਸੱਲੀਆਂ ਕਿ ਨਹੀਂ ਕਰਾਉਣਗੇ। ਤੇ ਸਹਿਜ ਤੇ ਪੂਰਾ ਫੋਕਸ ਹੋਣਾ ਵਾ ਕਿ ਮਿਹਨਤ ਬਹੁਤ ਘੱਟ ਲਾਉਂਦਾ ਵਾ, ਘੱਤੀ ਕਰ ਲੈਂਦਾ, ਗੇੜੇ ਘੱਟ ਲਾਉਂਦਾ ਵਿੱਚੋਂ। ਕੋਈ ਨਾ, ਇਹਦਾ ਕਰਦੇ ਇਲਾਜ ਅੱਜ। ਲੈ ਵੀ ਲਾਲਾ ਛਾਇਆ ਪਿਆ ਈ ਅੱਜ।
ਤਿੰਨ ਚਾਰ ਲੰਘ ਲੈਂਦੇ ਆ ਤੇਰੇ। ਪੈਰ ਜੋੜ ਥੱਲੇ, ਪੈਰ ਜੋੜ।
ਆਜੋ, ਮੇਰੇ ਕਿਸੇ ਵੀਰ ਭਰਾ ਨੇ, ਡੇਲੀ ਅਨਾਉਂਸਮੈਂਟ ਕਰੀ ਦੀ ਹੈ, ਜੇ ਕਿਸੇ ਮੇਰੇ ਵੀਰ ਭਰਾ ਨੇ ਫ੍ਰੀ ਕੈਂਪ ਲਾਉਣਾ ਹੋਵੇ, ਲੋਹੀਆਂ ਖਾਸ ਨੀਅਰ ਪਿੰਡ ਨਲ। ਕੋਚ ਸਾਹਿਬ, ਅੱਜ ਚੇਂਜ ਕਰਾਤੀ ਹੈ?
ਹਾਂਜੀ, ਹਾਂਜੀ, ਚੇਂਜ।
ਠੀਕ ਹੈ ਜੀ। ਸਹਿਜ, ਲੁਕਣਾ ਨਹੀਂ ਅੱਜ। ਚੱਲ ਚੱਲ, ਚਲੋ, ਚਲੋ।
ਚਲੋ, ਚਲੋ।
ਆਜੋ, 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 ਝੋਟਿਓ, ਆਜੋ।
ਮੋਟਿਆ, ਸੁਣਦਾ ਨਹੀਂ ਤੈਨੂੰ, ਬਸ ਨਹੀਂ ਮਾਰੀ।
ਭਾਜੀ, ਫਿਰ ਮੈਂ ਪੱਟ ਨਾ ਲਾਵਾਂ ਅੱਜ ਜਿੰਮ 'ਚ ਜਾ ਕੇ? ਹੈਂ?
ਲਾਓ, ਅੱਜ ਇੱਥੇ ਤਸੱਲੀ ਕਰਾਉਂਦੇ ਆ।
ਚਲੋ ਠੀਕ ਆ। ਅੱਜ ਨਾਲੇ ਵੋਟਾਂ ਵਾ। ਅੱਜ ਥੋੜ੍ਹੇ ਫੁਲਾ ਕੇ ਜਾਣੇ ਪੈਣੇ ਉੱਧਰ।
ਚਲੋ ਸ਼ੁਰੂ ਕਰ ਦਿਓ। ਦੋ ਚਾਰ ਲੰਘ ਲੈਣ ਦੇ। ਪਰ ਰੁਕ ਜਿਆ ਕਰੋ, ਦੋ ਚਾਰ ਲੰਘ ਲੈਣ, ਚਲੋ।
ਉਹ ਸਹਿਜ, ਵੋਟ ਕਿਹਨੂੰ ਪਾਉਣੀ ਅੱਜ?
ਹੱਥ ਨੂੰ।
ਹੱਥ ਨੂੰ? ਉਹ ਕੌਣ ਆ?
ਪੰਜੇ ਨੂੰ।
ਅੱਛਾ।
ਪੰਜੇ ਨੂੰ। ਨਹੀਂ ਪਾਉਣੀ।
ਅੰਮ੍ਰਿਤਪਾਲ ਨੂੰ ਪਾਉਣੀ।
ਆ ਗਈ। ਆ ਕੀ ਕਰਦਾ ਵਾ? ਚਲੋ, ਚਲੋ। ਕੋਣ ਸਿੱਟਤੀ ਏ ਝੋਟੇ ਨੇ। ਹਾਂ ਭਾਈ, ਆਹ ਵੇ ਕੀ ਕਰਦਾ ਵਾ, ਓਏ ਸਹਿਜ ਕੀ ਕਰਦਾ, ਐ ਕਰੀ ਜਾਂਦਾ ਵਾ। ਓਏ, ਹੱਥ ਖੜ੍ਹਾ ਕਰ ਦੇ ਮਾੜਾ ਜਿਹਾ। ਝੋਟਿਆ, ਕਿਹਨੂੰ ਪਾਉਣੀ, ਪੰਜੇ ਨੂੰ? ਵੋਟ ਕਿਹਨੂੰ ਪਾਉਣੀ, ਪੰਜੇ ਨੂੰ ਓਏ? ਚੱਲ, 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 ਚੱਲ। ਉਹ ਮੂਹਰੇ ਲੰਘ ਗਏ ਆ, ਵੇਖ ਲਓ। ਚੱਲ, ਚੱਲ, ਚੱਲ।
ਚੱਲ, ਚੱਲ ਬਾਹਾਂ ਤੇ।
ਕੁਸ਼ਤੀ ਤੂੰ ਤਾਂਹੀਓ ਜਿੱਤੀ ਆ ਉਦਣ ਮਿਹਨਤ ਦਾ ਕਰਕੇ।
ਬਾਹਾਂ ਮੋੜ।
ਸਹੀ ਹੈ, ਸਹੀ ਹੈ, ਦੱਬ ਕੇ, ਦੱਬ ਕੇ। ਬੁਗਲੇ, ਕੀ ਗੱਲ ਆ? ਸਹਿਜ, ਬਸ। ਚੱਲ, ਚੱਲ, ਬਸ ਕਿਉਂ? ਸਿੱਟੀ ਨਹੀਂ ਦੀਦੀ ਕਿ ਵੇਖ ਲਾ।
ਨਾਲੇ ਚੱਲ ਓਏ। ਚੱਲ ਚੱਲ। ਚੱਲ ਚੱਲ ਚੱਲ, ਆ ਰਹਿ ਗਿਆ।
ਏਦਾਂ ਭਾਜੀ ਚੜ੍ਹ ਕੇ ਰਿਹਾ ਕਰੋ, ਇੱਥੇ ਗੇੜੇ ਦੀ ਕੱਤੀ ਕਰ ਜਾਂਦਾ ਸੀ ਕੱਲ੍ਹ ਵੀ।
ਚੱਲ ਚੱਲ, ਬੈਠ ਬੈਠ। ਬਹਿ ਜਾ, ਬਹਿ ਜਾ।
ਚੱਲ ਖਾਂ ਅੱਗੇ ਤੂੰ।
ਕੀ ਮਾਰਦਾ ਵਾ?
ਹਾਂ, ਹੋ ਗਈ ਤਸੱਲੀ? ਫੁੱਲ ਕਿ ਘੱਟ? ਇੱਧਰ ਕਹਿ। ਫੁੱਲ?
ਘੱਟ।
ਵੋਟ ਕਿਹਨੂੰ ਪਾਉਣੀ ਓਏ?
ਘੱਟ ਹੋਈ ਆ, ਆਪਣੇ ਹੱਥ ਨੂੰ ਪਾਉਣੀ ਆ।
ਓਏ, ਕਿਹਨੂੰ ਪਾਉਣੀ ਵੋਟ?
ਉੜ ਗਿਆ ਨੇ, ਉਰੇ ਆ ਓਏ। ਰੁਕ।
ਆ ਬਣਾ ਲਿਆ ਕਰਿਓ, ਆ ਵੀ ਇੱਥੇ ਤੁਹਾਨੂੰ ਦੱਸ ਦਿਆਂ।
ਜੋਤੇ ਆ ਜਾ। ਭਾਈ ਆ ਵੇਖ।
ਆ ਪੈਰ। ਚੱਲ ਹੁਣ।
ਭਾਈ।
ਤੁਰ।
ਚਲੋ।
ਤੁਰਦਾ ਨੀ ਗਾ।
ਉਹਨੇ ਕਿਹਾ ਲੱਫੜ ਮਾਰੂੰਗਾ।
ਫੌਜੀ ਟ੍ਰੇਨਿੰਗ। ਤੈਨੂੰ ਲਗਾਣੀ ਲੱਤ ਲੁੱਤ। ਨਹੀਂ, ਹਜੇ ਤਾਂ ਇਦਾਂ ਹੀ ਤੁਰੂ ਮੈਂ। ਪੱਟ ਨਹੀਂ ਲਾਉਂਦਾ ਅੱਜ।
ਲੱਕ ਨੀਵਾਂ ਕਰ ਓਏ। ਹਾਂ।
ਮਾਰੇ ਉਧਰ ਥਿਆ ਚੱਲ।
ਸਾਨੂੰ ਨਹੀਂ ਉੱਠਣਾ ਓਏ। ਏਦਾਂ ਨਹੀਂ ਲਾਉਣਾ ਇਹ।
ਬਾਹਾਂ ਕਾ ਚੁੱਕਦਾ? ਚੱਲ ਬਾਹਾਂ ਤੇ। ਬਾਹਾਂ ਤੇ ਤੁਰਨਾ।
ਤੁਰ ਕੇ ਗੋਡਿਆਂ ਤੇ, ਗੋਡਿਆਂ ਤੇ।
ਥੱਲੇ ਰਹਿਣਾ, ਉੱਠਣਾ ਨੀਗਾ।
ਸਹਿਜ ਆ ਲੈ।
ਲਾ ਗਿਆ ਉਦਾਂ।
ਸਹਿਜ ਥਾਪੀ ਮਾਰ ਦੇ।
ਕਹਦੇ ਕੋਚ ਬੱਸ ਬੱਸ ਹੋ ਗਈ।
ਓਕੇ ਰਿਪੋਰਟ ਕਰਤੀ ਭਾਜੀ।
ਮਾਰਿਆ ਕਰ। ਹਾਂ, ਤਾਂ ਨੂੰ ਹੋ ਜਾ ਥੋੜੀ ਲੈਫਟ ਤਾਂ ਨੂੰ।
ਕੀ ਹੋਇਆ?
ਲੈਫਟ ਤਾਂ ਨੂੰ ਕਰ, ਤਾਂ ਨੂੰ ਕਰ।
ਯਾਰ ਆ ਨੈਟ ਤੇ ਨਾ
ਕੁਛ ਨਹੀਂ ਹੁੰਦਾ, ਵੇਖ ਹੀ ਆ।
ਫੇਰ ਕੀ ਆ?
ਸਾਡੇ ਵੀ ਵੱਜਦੀਆਂ ਹੀ ਆ, ਸਾਡੀਆਂ ਵੀ ਚੜਦੀਆਂ ਹੀ ਆ।
ਆਹ ਤੂੰ ਕੀ ਹੋਇਆ ਅੱਜ?
ਹੋ ਹੋ ਕੱਢ ਅੱਜ।
ਚੱਲ ਬਸ।
ਕਰਿਆ ਕਰ।
ਚੱਲ ਕੋਈ ਨਾ, ਕੱਲ ਨੂੰ ਟਾਈਮ ਨਾਲ। ਸਹਿਜ ਕਿੱਦਾਂ ਫੇ ਅੱਜ? ਛਾਂਪ ਮਾਰ।
ਸਾਲੇ ਅੰਬ ਫੜਦਾ ਫਿਰ ਇੱਥੇ।
ਜੰਪ ਮਾਰ, ਜੰਪ।
ਨਹੀਂ, ਤੂੰ ਕੀ ਕਰਦਾ ਰਿਹਾ? ਤੈਨੂੰ ਜਦ ਗਰਾਊਂਡ ਦਾ ਕਿਹਾ ਤੂੰ ਫਿਰ ਗਰਾਊਂਡ 'ਚ ਨਹੀਂ ਆਈ ਨਾ।
ਨਹੀਂ, ਉਹ ਸਰ ਨੇ ਵੀ ਕਿਹਾ ਸੀਗਾ।
ਸਰ ਨੇ ਫਿਰ ਗਰਾਊਂਡ 'ਚ ਕੀ ਲੈਣਾ ਆ?
ਕੀ ਕਿਹਾ ਸੀ ਸਰ ਨੇ?
ਦੱਸ ਕੀ ਕਿਹਾ ਸੀ, ਬੋਲ।
ਡਿਊਟੀ ਲੱਗੀ ਸੀ ਭਾਈ ਅੰਦਰ।
ਤੇ ਇੱਥੇ ਕੀ ਕਰਨਾ ਆ?
ਭਾਈ ਸਰ ਗਏ ਸੀ, ਸਰ ਕਹਿੰਦੇ
ਫੋਨ ਤੇ ਬੈਠਾ ਰਿਹਾ, ਇੱਥੇ ਕੀ ਕਰਦਾ ਰਿਹਾ? ਦੱਸ ਦੇ ਮੈਨੂੰ ਇਹ ਤੇ।
ਬੈਠੇ ਸੀ ਭਾਈ।
ਤੇ ਤੈਨੂੰ ਚੱਲ ਫਿਰ ਪਾਣੀ ਕਿਹਾ ਛਿੜਕ ਲਾ, ਨਾਲ ਛਿੜਕਾ ਲੈਂਦਾ।
ਪਾਣੀ ਤਾਂ ਭਾਈ ਕਿਹਾ ਨਹੀਂ, ਖੇਡਣ ਦਾ ਕਹਿੰਦੇ ਸੀਗੇ।
ਆ ਤੇ ਖੇਡ ਲੈਂਦਾ।
ਕਦੋਂ ਪਾਣੀ ਛਿੜਕਣਾ ਸੀ?
ਕੈਟ ਨਹੀਂ ਲੈ ਕੇ ਆਇਆ ਸੀ ਭਾਈ।
ਸ਼ਾਮੀ ਕਿ ਸਵੇਰੇ?
ਸ਼ਾਮ ਨੂੰ।
ਸਵੇਰੇ ਤੇ ਨਹੀਂ ਛਿੜਕੇ ਪਾਣੀ?
ਤੂੰ ਬੂਟੀ ਛੱਡ।
ਸਹਿਜ ਸ਼ਾਮ ਨੂੰ ਆਇਆ ਕਰ, ਠੀਕ ਆ? ਜਦੋਂ ਟਾਈਮ ਲੱਗਦਾ ਹੁੰਦਾ ਪਾਣੀ ਛਿੜਕਿਆ ਕਰਨਾ ਆਪਾਂ, ਠੀਕ ਆ?
ਇੱਧਰ ਦੇਖੀ।
ਇਹਦੇ ਕਦੋਂ ਵੱਜਣ ਲੱਗੀ ਆ?
ਇਹ ਗਾਲ ਕੱਢਦਾ।
ਗਾਲ ਕੱਢੀ ਇਹਨੇ।
ਕਿਹੜੀ ਗੰਦੇ ਉਹ ਬੋਲੀ।
ਬੋਲਣੀ ਨਹੀਂ, ਤੂੰ ਕਹਿ ਗੰਦੀ ਗਾਲ ਕੱਢੀ ਇਹਨੇ।
ਗੰਦੀ ਗਾਲ ਕੱਢੀ ਇਹਨੇ ਭਾਈ।
ਇਹਨੂੰ ਪੁੱਛ, ਕੱਢੂੰਗਾ ਹੁਣ?
ਕੱਢਣੀ ਹੁਣ।
ਸੌਰੀ ਮੰਗ ਜਿਹਨੂੰ ਕੱਢੀ।
ਤੇ ਭਾਈ ਮੈਂ ਕੱਲ ਹਨਾ ਮੰਮੀ ਦੇ ਫੋਨ ਤੇ ਕੰਮ ਕਰਦਾ ਤੇ ਇਹ ਮੇਰੇ ਮਾਰਦਾ ਸੀ। ਇਹਨੇ ਮੇਰੇ ਮਾਰਿਆ ਪਹਿਲਾਂ। ਮੇਰਾ ਹਨਾ ਪੰਜਾਬੀ ਦਾ ਕੰਮ ਰਹਿੰਦਾ ਸੀ, ਮੈਂ ਉਹ ਕਰਦਾ ਸੀ। ਕਹਿੰਦਾ ਇੱਧਰ ਫੋਨ ਫੜਾ ਦੇ, ਨਾ ਤਾਂ ਮੈਂ ਤੇ ਜੁੱਤੀਆਂ ਬਹੁਤ ਫੇਰਨੀਆਂ। ਓਏ।
ਆ ਇੱਕ ਹੋਰ ਰੱਖੋ ਭਾਜੀ, ਤੈਨੂੰ ਵੱਡਾ ਕਿ ਛੋਟਾ ਉਹ?
ਬਾਅਦ ਚੋਂ ਮੰਮੀ ਆਈ ਤੇ ਮੈਨੂੰ
ਇੱਕ ਹੋਰ ਰੱਖੋ, ਇੱਕ ਹੋਰ ਰੱਖੋ।
ਸੱਚ ਦੱਸ ਦੇ, ਬੋਲੇ।
ਮੈਂ ਏਦਾਂ ਨਹੀਂ ਬੋਲਿਆ।
ਕਿੱਦਾਂ ਬੋਲੇ?
ਮੈਨੂੰ ਏਦਾਂ ਨਹੀਂ ਕਿਹਾ ਜੁੱਤੀਆਂ ਮੈਂ ਤੇਰੇ ਮਾਰਨੀਆਂ। ਇਹ ਪਹਿਲਾਂ ਮੈਨੂੰ ਮੂੰਹ
ਨਾਲੇ ਆ ਵੀਡੀਓ ਬਣਾ ਦੇ, ਨਾਲੇ ਉਧਰੋਂ ਜਦੋਂ ਆਏ ਮੁੰਡੇ ਉਹਨਾਂ ਦੀ ਬਣਾ।
ਤੂੰ ਦੱਸ ਪਹਿਲੋਂ।
ਸੁਖਰਾਜ ਹਟ ਜਾ।
ਐ ਭੈਣ ਚੋਦਾ, ਤੂੰ ਜ਼ਿਆਦਾ ਸਟਾਰ ਕਰ ਫੜ।
ਫੜ ਫੜ ਕਰ, ਫੜ ਫੜ ਆਹ।
ਅਰੇ ਕਿੱਦਾਂ ਦੇ ਆ, ਤੇਰੀਆਂ ਸ਼ਿਕਾਇਤਾਂ ਜ਼ਿਆਦੀਆਂ ਮਿਲਦੀਆਂ।
ਕਿਹੜੀ ਗੱਲ ਕੱਢੀ ਇਹਨੇ?
ਗਿਆਨੀ ਢਿੱਲਾ।
ਪੂਰਾ ਚੌਕ ਥੱਲੇ ਨੂੰ।
ਮੋਸ਼ਨ ਖਰਾਬ ਕਰਤਾ। ਉਹਨਾਂ ਦੀ ਬਣਾ ਮੁੰਡਿਆਂ ਦੀ।
ਸ਼ੀਰੇ ਕੀ ਹੋ ਗਿਆ ਯਾਰ?
ਪੁੱਛ ਸੀਰੇ ਨੂੰ।
ਇੱਧਰ ਇੱਧਰ ਜਾ। ਬਹੁਤ ਵਧੀਆ, ਸ਼ਾਬਾਸ਼।
ਪੁੱਛਦਾ ਨਹੀਂ ਸੀਰੇ ਨੂੰ ਹੁਣ।
ਸ਼ੀਰੇ ਕੀ ਹੋ ਗਿਆ ਯਾਰ? ਲਾ ਮਾੜੀ ਖਿੱਚ ਕੇ।
ਚੱਲ ਬਈ ਅਮਨ, ਕੀ ਹੋ ਗਿਆ ਯਾਰ?
ਭਾਜੀ ਯਾਰ, ਤਸੱਲੀ ਬਹੁਤ ਕਰਾਈ ਭਾਜੀ ਨੇ ਕੱਲ੍ਹ।
ਉਹੀ ਗੱਲ ਯਾਰ। ਚਲੋ ਚਲੋ ਵੀਰ ਜੀ।
ਤੇਜ਼ ਤੇਜ਼ ਤੂੰ ਕਹਿ, ਤੇਜ਼ ਥੱਲੇ।
ਤੇਜ਼ ਤੇਜ਼ ਵੀਰ ਜੀ, ਵੀਰ ਜੀ ਤੇਜ਼। ਆ ਵੀਰ ਜੀ, ਥੋੜਾ ਜਿਹਾ ਤੇਜ਼ ਲਵੋ। ਆ ਵੀਰ ਜੀ, ਲੜੋ ਨਾ, ਲੜੋ ਨਾ। ਆ ਭਾਜੀ ਦੀ ਗੱਲ ਸੁਣੋ, ਜਿਹੜੇ ਜਿਹੜੇ ਲੜਦੇ। ਚਲੋ ਚਲੋ।
ਭਾਈ, ਇਹਨੂੰ ਨਿਆਣਾ ਕਰਕੇ ਕਹਿਣਾ ਨਹੀਂ, ਮੈਂ ਲੱਗਾ ਮੈਨੂੰ ਧੱਕੇ ਮਾਰ ਕੇ ਪਿੱਛੇ ਕਰੀ ਜਾਂਦਾ।
ਅੱਛਾ। ਬਾਹਰ ਨਿਕਲ ਜਾ। ਹੋਰ ਕਿਹੜਾ?
ਆ ਬਾਬਾ ਜੀ, ਲੱਤ ਮਾਰੀ ਜਾਂਦਾ
ਕਿਹੜਾ ਵਾ?
ਚੱਲ ਤੇਰਾ ਸੈੱਟ ਉੱਥੋਂ ਰਹਿੰਦਾ, ਭੱਜ ਹੁਣ।
ਚਲੋ ਬਹਿ ਜਾ।
ਮੈਂ ਸੈੱਟ ਲਾ ਕੇ ਆਵਾਂ ਭੱਜ ਕੇ।
ਝੋਟਿਆ। ਚੱਲ ਚੱਲ ਚੱਲ। ਥੱਲੇ ਥੱਲੇ ਹੱਥ ਲਾ, ਥੱਲੇ। ਥੱਲਿਓਂ ਥੱਲੇ ਮੁੜ ਥੱਲਿਓਂ। ਸ਼ਾਬਾਸ਼, ਸ਼ਾਬਾਸ਼।
ਮੈਂ ਇੱਧਰ ਕੋ ਸੋਹਣਾ ਲਾ ਲੈਂਦਾ ਵਾ।
ਤੇ ਤੂੰ ਲਾਉਂਦਾ ਨਹੀਂ ਫੇਰ?
ਮੈਂ ਲਾ ਲਿਆ।
ਦੁਬਾਰਾ ਲਾ।
ਲਾਵਾਂ?
ਸਹੀ ਕਰਾਉਣ ਗਿਆ ਸੀ? ਕੀ ਸਹੀ ਕਰਾਉਣ ਗਿਆ ਸੀ ਤੂੰ?
ਉਧਰ ਦੁਬਾਰਾ।
ਕੀ ਸਹੀ ਕਰਾਉਣ ਗਿਆ ਸੀ?
ਰੂਟਾਵੇਟਰ।
ਤੇਰੇ ਨਜ਼ਾਰੇ, ਕਦੇ ਮੋਟਰਸਾਈਕਲ ਤੇ ਤੇ ਕਦੇ ਟਰੈਕਟਰ ਤੇ। ਤੂੰ ਕਹ ਭਾਜੀ ਜਿੱਦਾਂ ਮਰਜ਼ੀ ਆ, ਮਿਹਨਤ ਲਾਉਣਾ ਨਾ ਮੈਂ।
ਹਾਂਜੀ ਭਾਜੀ।
ਨਹੀਂ ਨਹੀਂ ਭਾਈ, ਇਹਨੂੰ ਪੁੱਛੋ ਇਹਦਾ ਕੰਮ ਕੀ, ਰੂਟਾਵੇਟਰ ਇਹਨੂੰ ਨਾ ਇਹ ਟਰੈਕਟਰ
ਚਲਾਉਣਾ।
ਭਾਜੀ, ਪਾਪੇ ਨੂੰ ਫੋਨ ਨਹੀਂ ਲਾਉਣਾ ਆਉਂਦਾ। ਪਾਪਾ ਕਹਿੰਦਾ ਮਿਸਤਰੀਆਂ ਨੂੰ ਫੋਨ ਲਾਉਣਾ ਲਾ, ਤੂੰ ਨਾਲ ਚੱਲ ਜਾ।
ਅੱਛਾ, ਨਾਲ ਚੱਲ ਜਾ। ਫੋਨ ਲਾਉਣਾ ਨਹੀਂ, ਫੋਨ ਜਾ ਕੇ ਉੱਥੇ ਲਾਉਣਾ ਸੀ?
ਨਹੀਂ, ਇੱਥੋਂ ਲਾਉਣਾ ਸੀ। ਰਾਹ 'ਚ ਵੀ ਲਾਉਣਾ ਸੀ, ਉਹ ਚੱਕਿਆ ਨਹੀਂ, ਇੱਥੇ ਪਾਠ ਕਰਦਾ
ਉਹ ਬੰਦਾ ਲੂਤੀ ਚੱਕ ਕੇ ਨਹੀਂ, ਉਹ ਜਿਹੜਾ ਜਾਂਦਾ ਤੁਰਿਆ? ਵੱਡਾ ਕਿ ਛੋਟਾ?
ਵੱਡਾ।
ਤੂੰ ਟਿਊਸ਼ਨ ਤੇ ਨਹੀਂ ਗਿਆ ਫਿਰ?
ਟਿਊਸ਼ਨ ਤੇ ਪਾਪਾ ਕਹਿੰਦਾ ਅੱਜ ਦੀ ਦਿਹਾੜੀ ਛੁੱਟੀ ਕਰ ਲੈ।
ਝੂਠ ਬੋਲਦਾ ਹੈ ਨਾ।
ਹੋਰ ਉਹ ਝੂਠ ਆ।
ਚੱਲ।
ਉਹ ਕਾਹਦੇ ਝੂਠ?
ਤੂੰ ਕਹ ਯਾਰ ਮੈਂ ਕੰਮ ਵੀ ਕਰਦਾ ਨਾਲ।
ਹਾਂ, ਮੈਂ ਘਰੇ ਭਾਜੀ ਕੰਮ ਕਰ
ਚੱਲ ਫਿਰ ਨੀਵਾਂ ਹੋ ਕੇ ਦਿਖਾ ਕਿੱਦਾਂ ਹੁੰਦਾ, ਲੱਕ ਨੀਵਾਂ ਕਰ। ਹਾਂ, ਏਦਾਂ। ਚੱਲ।
ਬੈਠਕ ਮਾਰ।
ਸਰ ਜੀ, ਇਹ ਏਦਾਂ ਕਰਦੇ ਜਾਂ ਕੁੱਕੜ ਫੜਨੇ ਹੁੰਦੇ।
ਉਹ ਲੈ।
ਹੋਰ ਕੁੱਕੜ ਹੀ ਫੜਦਾ ਵਾ।
ਇਹਨੂੰ ਪੁੱਛੋ ਅੱਧੀ ਰਾਤ ਮੋਟਰਸਾਈਕਲ ਤੇ ਬਾਂ ਨੂੰ ਕਿੱਧਰ ਬਹਾਈ ਫਿਰਦਾ ਸੀ।
ਦਵਾਈ ਲੈਣ ਗਿਆ ਸੀ ਬਾ ਦੇ ਨਾਲ।
ਕਾਹਦੀ ਦਵਾਈ?
ਜੀਭ ਦੀ।
ਜੀ।
ਕਿਹੜੀ ਜੀਪ? ਚਲਾਉਣ ਵਾਲੀ? ਚਲਾਉਣ ਵਾਲੀ ਜੀਪ?
ਉਹ ਨਹੀਂ, ਦਵਾਈ।
ਮੈਂ ਕਿਹਾ ਕਿ ਪਤਾ ਨਹੀਂ ਕਿਹੜੀ ਜੀਪ।
ਤੂੰ ਜੀਪ ਕਹੀ ਜਾਂਦਾ।
ਨਹੀਂ, ਦਵਾਈ।
ਤੂੰ ਜੀਪ ਕਿਹਾ।
ਨਹੀਂ, ਦਵਾਈ।
ਸਰ ਜੀ, ਇਹਨੂੰ ਪੁੱਛੋ ਰੇਸਾਂ ਕਿੱਦਾਂ ਦਿੰਦਾ।
ਉਹ ਕੀ ਰੇਸਾਂ ਯਾਰ, ਤੂੰ ਆਪਦਾ ਅੱਡ ਹੀ ਲਈ ਜਾਂਦਾ ਵਾ।
ਤੂੰ ਕਹ ਮੋਟਰ
ਕਿੱਦਾਂ ਰੇਸ ਦਿੰਦਾ ਇਹ?
ਤੂੰ ਕਹ ਮੇਰਾ ਮੋਟਰਸਾਈਕਲ।
ਸਰ ਜੀ, ਇਹਨੂੰ ਪੁੱਛੋ ਜੇ ਮੈਂ ਨਹੀਂ ਦੇਖਿਆ ਤਾਂ ਤਾਂ ਕਹਿ ਦੇ।
ਉਹ ਭਾਈ, ਇਹਨੇ ਕੱਲ੍ਹ ਹੀ ਵੇਖਿਆ, ਉਹ ਟਰੈਕਟਰ ਲੈ ਕੇ ਗਈ, ਐਵੇਂ ਯਾਰ ਲੂਤੀ ਲਾਈ ਜਾਂਦਾ ਰਹਿੰਦਾ। ਆਹ ਵੇਖ ਲੋ, ਦੰਦ ਕੱਢਦਾ, ਝੂਠ ਮਾਰਦਾ ਵਾ।
ਆਹ ਵੀ ਲਾਲਾ ਦੰਦ ਕੱਢਦਾ ਯਾਰ।
ਸਰ ਜੀ, ਇਹਨੂੰ ਪੁੱਛੋ ਸ਼ਾਮੀਂ ਪਈ ਮੈਂ ਕਿੱਥੇ ਬੈਠਾ ਸੀ?
ਹੈਂ?
ਸ਼ਾਮੀਂ ਪਈ ਮੋਟਰਸਾਈਕਲ ਤੇ ਆਉਂਦਾ ਸੀ, ਮੈਂ ਕਿੱਥੇ
ਇਹ ਹਵੇਲੀ ਮੂਹਰੇ ਬੈਠਾ ਹੀ ਆ ਆਪਦੀ।
ਆਹੋ।
ਇਹ ਰਹਿੰਦਾ ਹੀ ਹਵੇਲੀ, ਘਰੇ ਥੋੜ੍ਹੀ ਰੱਖਦੇ ਇਹਨੂੰ, ਹਨਾ? ਹਨਾ ਸਹਿਜ?
ਤੇਰੇ ਨਾਲ ਬਹੁਤ ਲੱਗਦਾ ਨਾ।
ਹਾਂ।
ਸੜਦਾ ਤੇ ਮੇਰੀ ਮਿਹਨਤ ਤੋਂ।
ਦਾਤੀ ਰੱਖ ਕੋਲ ਆਪਦੀ, ਜਦੋਂ ਇਹਨੇ ਦੇਖਿਆ।
ਚਾਹ ਪਿਲਾਉਂਦਾ ਤਾਂ ਕਰਕੇ ਆ।
ਹੋਰ।
ਦਾਤੀ ਰੱਖ ਕੋਲ, ਜਦੋਂ ਦੇਖ ਲਿਆ
ਧੰਨਵਾਦ ਵੀ ਕਹਿੰਦਾ ਚਾਹ ਦਾ ਕਰਕੇ।
ਸਰ ਜੀ, ਸਹਿਜ ਦਾ ਧੰਨਵਾਦ, ਇਹ ਮੈਨੂੰ ਚਾਹ ਪਿਲਾਉਂਦਾ।
Thank you.
Thank you ਉਹਨੇ ਕਹਿਣਾ, ਮੈਂ ਤੂੰ ਨਹੀਂ ਕਹਿਣਾਗਾ।
ਤੂੰ ਕਹਿ welcome.
Spelling welcome ਦੇ ਹੁਣ।
ਨਹੀਂ, ਉਹ ਤੂੰ
ਉਦਾਂ ਨਹੀਂ, ਦੋਵੇਂ ਇਦਾਂ ਹੀ।
ਅੱਗੇ ਨਾ ਆਇਆ ਕਰ, ਅੱਗੇ ਨਾ ਆਇਆ ਕਰ। ਮੈਂ ਵੇਖ ਲਾ ਸੋਟੀ ਮਰਾ ਦੇਣੀ ਭਾਜੀ ਨੂੰ ਕਹਿ ਕੇ। ਭਾਜੀ ਇਹਦੇ ਰੱਖੀਂ ਇੱਕ ਆ, ਹਟਦਾ ਨਿਗਾ।
ਹੈਲੋ। ਓਏ, ਬਲੌਗ ਖਰਾਬ ਕਰੀ ਜਾਂਦਾ। ਬਲੌਗ ਖਰਾਬ ਕਰੀ ਜਾਂਦਾ। ਹਾਂ ਕੀ? ਨਹੀਂ, ਬਾਅਦ ਚ ਉਹਨੇ ਐ ਨਹੀਂ ਕੀਤਾ ਜਦੋਂ ਮੈਂ ਇੱਥੇ ਫੜਨ ਲੱਗਾ।
ਮੈਂ ਹੀ ਕੱਢਿਆ ਵਾ, ਚੱਲ ਭੱਜਾ ਭੱਜਾ। ਗੁਰੀ, ਕਿੱਥੇ ਜੋੜ ਉਹ ਜੁੱਤੇ ਇੰਨਾ ਤੇਜ਼ ਕਾਹਤੋਂ, ਹੌਲੀ ਆ। ਚੱਲ ਚੱਲ।
ਚੱਲ ਚੱਲ ਚੱਲ, ਚਲੋ ਚਲੋ ਚਲੋ। ਚੱਲ ਮੋਟੇ ਚੱਲ। ਆ ਕੀ ਸੀ ਸਾਲਾ ਗਿੱਧਾ ਪਾਈ ਜਾਂਦਾ? ਸਹਿਜ ਪੁੱਤ ਗਲਤ ਆ ਸੈੱਟ।
ਅੱਜ ਉੱਠਿਆ ਹੀ ਨਹੀਂ, ਪਤਾ ਨਹੀਂ ਕੀ ਹੋਇਆ, ਅੱਜ ਤਾਂ ਮੈਂ ਉਠਾਇਆ ਜੀ।
ਛਿੱਤਰ ਨਹੀਂ ਤੁਹਾਡੇ ਕੋਲ ਹੈਗਾ ਸੀ?
ਮੈਂ ਕਿਹਾ ਅੱਜ ਇਹਨੇ ਖਰੇ ਜਾਣਾ ਹੀ ਨਹੀਂ, ਮੈਂ ਕਿਹਾ ਗਰਾਊਂਡ 'ਚ ਛੁੱਟੀ ਹੋਣੀ।
ਤੇ ਤੀਜਾ ਆ ਗਿਆ ਵਾ, ਤਸੱਲੀਆਂ ਪੂਰੀਆਂ ਹੋ ਗਈਆਂ। ਹੋ ਹੋ ਵਾਹਿਗੁਰੂ। ਦਾ ਜਿਮ 'ਚ ਸਕੈਟ ਲਵਾਉਣੀ ਸੀ। ਕੋਚ ਕਹਿੰਦਾ ਇੱਥੇ ਸਕੈਟਾਂ ਲੱਗਣਗੀਆਂ ਅੱਜ। ਭਾਜੀ, ਇੱਥੇ ਲੱਗਣਗੀਆਂ ਸਕੈਟਾਂ ਅੱਜ?
ਇੱਥੇ ਅੱਜ ਜੀ।
ਆ ਬਣਾਇਓ, ਆ ਕਰਿਓ ਮੇਰੇ ਵੱਲ ਨੂੰ। ਆ ਵੇਖ ਲਓ, ਬਹਾਤਾ ਹੀ ਉਹ ਪੈਰਾਂ ਪਰ ਬਹਾਤਾ ਹੀ ਭਾਜੀ ਨੇ। ਆਹ ਜਿਮ ਵਾਲੇ ਬੰਦੇ ਵੇਖ ਲਓ, ਇਦਾਂ ਹੁੰਦੀ ਆ। ਉਹ ਗਰਾਊਂਡ ਵਾਲੇ ਲਾਉਂਦੇ ਕਿ ਨਹੀਂ? ਜਿਮ ਵਾਲੇ ਬੰਦੇ ਦਾ ਆਹ ਹਾਲ ਹੁੰਦਾ। ਕਰਿਓ।
ਆ ਸਾਡਾ ਬੰਦਾ ਇੱਕ ਬਹੁਤ ਮਿਹਨਤ ਲਾਉਂਦਾ, ਇੱਧਰ ਨੂੰ ਮੂੰਹ ਕਰੇ।
ਇਸ ਲਈ ਪਿੰਡ ਕੈਂਪ ਲੱਗਾ ਵਾ, ਇੱਥੇ ਗਰਾਊਂਡ 'ਚ ਜ਼ਰੂਰ ਆਓ।
ਹਫ਼ਤਾ ਹੋ ਗਿਆ ਬਿਮਾਰ ਹੀ ਰਹਿੰਦਾ।
ਇਹਦੇ ਗਰਮੀ ਪੈ ਗਈ ਆ ਭਾਜੀ ਮੁੰਡੇ ਦੇ।
ਤੇ ਕੀ ਕਰੀਏ ਇਹਦੇ ਗਰਮੀ ਦਾ ਇਲਾਜ?
ਇਹ ਹੁਣ ਦਵਾਈ ਲਈ ਆ ਡਾਕਟਰ ਕੋਲ। ਦਿਖਾਓ ਇੱਕ ਵਾਰੀ ਯਾਰ ਬਸ। ਮੇਰੇ ਸਾਰੇ ਵੀਰ ਭਰਾ ਯਾਰ ਆਇਆ ਕਰੋ ਇੱਥੇ, ਵਧੀਆ ਸਗੋਂ ਜਿਮ 'ਚ ਕੋਚ ਆਇਆ, ਫਾਇਦਾ ਲਈਏ। ਜਿਮ ਤਾਂ ਆਪਾਂ ਲਾ ਹੀ ਲੈਣਾ, ਆਪਣਾ ਜਿਮ ਹੈਗਾ ਪਿੰਡ। ਕੋਚ ਸਾਹਿਬ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ 4 ਵਜੇ ਉੱਠ ਕੇ।
ਕੋਚ ਸਾਹਿਬ, ਸਹਿਜ ਦਾ ਵੀ ਬਹੁਤ ਬਹੁਤ ਜ਼ਿਆਦਾ ਧੰਨਵਾਦ, ਇਹ ਚਾਹ ਲੈ ਕੇ ਆਉਂਦਾ ਵਾ।
ਕਰਿਓ ਭਾਜੀ ਉਹਦੇ। ਆਹ ਮੁੰਡਾ ਭਾਵੇਂ ਜਿੱਦਾਂ ਮਰਜ਼ੀ ਆ, ਮੁੰਡਾ ਚਾਹ ਲੈ ਕੇ ਆਉਂਦਾ ਸਵੇਰ ਨੂੰ।
ਸਰ ਜੀ,
ਤੇ ਮਿਹਨਤ ਵੀ ਫੁੱਲ ਲਾਉਂਦਾ। ਲਾ ਲਾ ਜੋ ਮਰਜ਼ੀ ਕਹੀ ਜਾਵੇ ਇਹਨੂੰ। ਝੋਟਿਆ, ਹੱਥ ਖੜਾ ਕਰ ਦੇ ਇੱਕ ਵਾਰੀ। ਬਸ।
ਚੱਲ ਭਾਜੀ ਇੱਕ।
ਤਿੰਨ ਹੋ ਗਏ ਭਾਜੀ।
ਉਹ ਆਕਾਸ਼ ਓ।
ਬਸ ਬਸ ਹੋ ਗਈ।
ਹੈਪੀ।
ਕਰ ਦੋ ਬੰਦ।
ਕਿੱਦਾਂ ਤਸੱਲੀਆਂ ਹੋਈਆਂ ਪਈਆਂ ਲੱਗਦਾ ਹੁਣ?
ਹਾਂ, ਹੌਲੀ ਹੋ ਜਾ ਬਾਹਰ ਤੇਜ਼ ਨਹੀਂ ਹੋ, ਬਾਹਰ ਹੌਲੀ ਹੌਲੀ ਤੁਰੇ ਜਾ, ਆਪੇ ਆ ਜਾਣਾ। ਚੱਲ ਚੱਲ ਮਾੜੀ।
ਕਰਾ ਦੀਆਂ ਤਸੱਲੀਆਂ ਜੀ।
ਹੋਰ ਹੋਰ ਚੱਲ।
ਪ੍ਰਧਾਨ ਲੱਤਾਂ ਚੱਕ, ਹਵਾ 'ਚ ਰੱਖ ਲੱਤ।
ਕਿੱਦਾਂ ਵਾ ਹੁਣ?
ਭਾਜੀ ਇਧਰੋਂ।
ਭਰਾਵਾ, ਉਹਨੂੰ ਕਹ ਮਾਫ ਹੀ ਕਰਦੇ ਅੱਜ। ਕਿਉਂ ਪ੍ਰਧਾਨ?
ਪਹਿਲੇ ਦਿਨ ਲੱਤਾਂ ਘੱਟ ਚੱਕ ਹੁੰਦੀਆਂ ਭਾਜੀ।
ਭਾਈ ਕਹਿੰਦਾ ਕੱਲ ਧੌਲਾਂ ਬਹੁਤ ਵੱਜੀਆਂ ਮੇਰੇ।
ਕੱਲ ਮੇਰੀ ਹੋਈ ਗੱਲ ਸਾਨੂੰ ਹੱਡੀਆਂ ਦੁਖਣ ਡੀ।
ਹਾਂ, ਮੇਰੀ ਆਪ ਧੌਣ ਦੁਖੰਦੀ ਆ ਭੈਣ ਚੋ। ਜਾਂ ਤਾਂ ਇਹ ਧੂੰਆਂ ਕਢਾਤਾ।
ਹੁਣ ਕਿਹਦਾ
ਮੈਂ ਜੋ ਸਵੇਰੇ ਉੱਠਿਆ, ਮੈਂ ਕਿਹਾ ਆਹ ਕੀ ਹੋਣ ਦੇ, ਫੇਰ ਚੇਤਾ ਆਇਆ, ਮੈਂ ਕਿਹਾ ਕੰਮ ਖਰਾਬ ਹੋਇਆ।
ਮੇਰੇ ਮੋਰ ਦੁਖਣ ਡੇ ਯਾਰ।
ਉਧਰ ਬਣਾ ਹੋਇਆ ਆਉਂਦਾ ਭਾਜੀ।
ਭਾਜੀ ਇਧਰੋਂ।
ਓਏ ਫੇਰ ਭੁੱਲ ਗਿਆ। ਚੱਲ ਚੱਲ।
ਭਾਈ ਉਹ ਕਹਿੰਦੇ ਛੱਡ ਦੋ ਹੁਣ, ਕਹਿੰਦੇ ਛੱਡ ਦੋ ਹੁਣ।
ਕੌਣ ਕਹਿੰਦਾ?
ਆਹ ਕਹਿੰਦੇ, ਕਹਿੰਦੇ ਔਖਾ ਵਾ ਕੰਮ,
ਨਹੀਂ, ਕੋਈ ਗੱਲ ਨਹੀਂ। ਚਲੋ ਤਾਂ ਨੂੰ, ਤਾਂ ਨੂੰ ਯਾਰ ਭੰਗੜਾ ਸਿੱਧੇ ਬੈਠ।
ਕਹਿੰਦੇ ਹੁਣ ਬੱਸ ਹੋ ਗਈ ਆ, ਨਹੀਂ ਲੱਗਦਾ,
ਹਰਮਨ, ਲੱਤਾਂ ਜੋੜ ਕੇ ਤਾਂ ਨੂੰ ਜੰਪ ਲੈ।
ਝੋਟੇ ਆ।
ਛੱਡ ਦੇਣੇ ਹੁਣ ਤਾਂ ਨਹੀਂ।
ਨਹੀਂ, ਹਜੇ ਪਿਆ ਘੰਟਾ ਅੱਧਾ।
ਅੱਜ ਨਹੀਂ ਛੱਡਦਾ ਉਸਤਾਦ।
ਸਾਰੇ ਲੱਗਣੇ ਸੈੱਟ ਸਾਰੇ।
ਅੱਜ ਔਖਾ
ਨਿਆਣੇ ਲਾਉਂਦੇ ਵਿਖਾ, ਵੇਖ ਰੌਣਕਾਂ ਦਿਖਾ ਮਾੜੀਆਂ ਗਰਾਊਂਡ ਦੀਆਂ।
ਸਹੀ ਆ, ਸਹੀ ਆ ਪੁੱਤ।
ਆ ਬੁਗਲਾ ਬਠਿੰਡੇ ਵਾਲਾ
ਚੱਲ ਚੱਲ ਸਹਿਜ, ਤੇਰਾ ਸੈੱਟ ਹੈਗਾ, ਲਾਲਾ ਫੇਰ ਤਿਆਰ ਵਾ ਮਗਰ।
ਹਾਂ, ਹੌਲੀ ਹੌਲੀ ਹੌਲੀ। ਹਾਂ ਹਾਂ, ਏਦਾਂ, ਹਾਂ ਠੀਕ ਆ। ਸ਼ਾਬਾਸ਼ ਸ਼ਾਬਾਸ਼, ਹਾਂ ਵੈਰੀ ਗੁੱਡ ਮੁੰਡਿਆ, ਬਹੁਤ ਸੋਹਣਾ ਓਏ।
ਚੱਲ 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 ਚੱਲ।
ਚਲੋ ਚਲੋ ਚਲੋ, ਕੋਈ ਨਹੀਂ, ਤੁਰੇ ਜਾ।
ਸਹਿਜ ਲਾਉਂਦਾ ਸਾਰਿਆਂ ਨੂੰ ਵਧੀਆ।
ਭਾਜੀ ਆ ਵੇਖੀ ਸੈੱਟ ਸਹੀ ਲਾਉਂਦਾ ਵਾ।
ਨਹੀਂ, ਸਹੀ ਲਾ ਤਾਂ ਨੂੰ,
ਚੱਲ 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 ਆ, ਜੰਪ ਜੰਪ ਜੰਪ।
ਤਾਂ ਨੂੰ, ਤਾਂ ਨੂੰ, ਜਿੱਦਾਂ ਅੱਗੇ ਲਾਉਂਦਾ ਸੀ। ਹਾਂ ਹਾਂ, ਚੱਲ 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 ਚੱਲ। ਹੁਣ ਮੈਂ
ਉਹ ਮੈਂ ਮੰਗਿਆ ਹੋਇਆ ਕਿ
ਥਾਪੀ ਹੋ ਜੇ ਹੁਣ ਇੱਧਰ ਮੂੰਹ ਕਰਕੇ ਦਰਸ਼ਕਾਂ ਵੱਲ।
ਇਹ ਹੋ ਗਈ ਤਾਂ ਆਇਆ ਕਰੇਗੀ ਇਹਦੀ ਐਂਟਰੀ।
ਭਾਜੀ ਸਹਿਜ ਭਾਜੀ, ਦਰਸ਼ਕਾਂ ਵੱਲ ਥਾਪੀ ਆ ਚੱਕ।
ਬਾਹਰ ਦੇਖਿਆ ਕੋਲ
ਉਹ ਤੂੰ ਸਹਿਜ,
ਬਾਅਦ ਚ ਇਹਨੇ ਵੀ ਮਾਰਿਆ।
ਇੱਕ ਮਾਰਿਆ ਉਹਨੇ।
ਤੂੰ ਨਿਆਣੇ ਕੁੱਟਦਾ ਸਹਿਜ?
ਨਾ, ਮੈਂ ਕੁੱਟਿਆ ਵੀ ਨਹੀਂ।
ਤੂੰ ਹੀ ਦੋਵਾਂ ਭਰਾ ਵੇ ਵਿਚਾਰੇ ਨੂੰ ਕੁੱਟਦੇ ਰਹਿੰਦੇ।
ਮੈਂ ਤਾਂ ਕੁੱਟਿਆ ਵੀ ਨਹੀਂ ਉਹਨੂੰ।
ਕੌਣ ਕੌਣ ਉਹ ਨਹੀਂ ਰੋਂਦਾ?
ਇਹਨੂੰ ਬਣਾਓ ਮੁਰਗਾ, ਇਹ ਹਨਾ ਛੇੜਖਾਨੀਆਂ ਬਹੁਤ ਕਰਦਾ।
ਹਾਂ, ਤੂੰ ਕਿ ਹੁਣ ਮਾਰਨੀ।
ਲੈਣੇ ਪੰਗੇ?
ਪਹਿਲਾਂ ਖੜੂ ਕੱਟਣ ਦੀ ਗੇਮ ਲਈ ਹੋਈ ਆ।
ਚੱਲ ਹਲਾ।
ਚੱਲ ਇਹਨੂੰ ਬਣਾਓ, ਇਹਨੂੰ ਬਣਾਓ। ਚੱਲ ਤੂੰ ਵੀ ਬਣ, ਆ ਜਾ, ਵਾਰੀ ਤੇਰੀ ਆ। ਤੁਸੀਂ ਦੋਵੇਂ ਦੋਵੇਂ ਇੱਕੋ ਜਿਹੇ ਆ। ਇਹ
ਹਾਂ, ਤੂੰ ਕਿ ਤੂੰ ਮਾਰੂਗਾ।
ਲਾਓ ਹੁਣ, ਕਰੋ ਸੌਰੀ ਮੰਗੋ ਇੱਕ ਦੂਜੇ ਕੋ, ਸੌਰੀ ਮੰਗੋ ਦੋਵੇਂ ਇੱਕ ਦੂਜੇ ਕੰਨ ਫੜ ਕੇ।
ਸੌਰੀ ਕਰੋ ਦੋਵੇਂ।
ਜੱਫੀ ਪਾਓ ਹੁਣ ਇੱਕ।
ਜੱਫੀ ਪਾਓ ਚਲੋ।
ਭਾਈ ਜੱਫੀ ਨਹੀਂ ਪਾਉਂਦੇ ਭਾਜੀ।
ਜੱਫੀ ਪਾਓ।
ਓ ਜੱਫੀ ਪਾਓ। ਪਾਉਂਦੇ ਨਹੀਂ ਜੱਫੀ।
ਭਾਜੀ ਪਿਆਰ
ਪਾਓ ਜੱਫੀ, ਪਿਆਰ ਬਣਾਈਏ ਤੁਹਾਡਾ ਭਰਾਵਾਂ ਦਾ। ਪਾਓ ਜੱਫੀ ਤੂੰ ਕਿ ਹੁਣ ਨਹੀਂ ਲੜਦੇ। ਤੇ ਆ ਗਿਆ ਅਗਲਾ।
ਚੱਲ।
ਅੱਜ ਵੋਟਾਂ ਮੈਂ ਲਾਲਾ ਕਹਿੰਦਾ ਮੈਨੂੰ ਜਲਦੀ ਛੱਡੋ, ਪੋਲਿੰਗ ਕਰਨੀ ਆ।
ਬੀਜੇਪੀ ਵਾਲੇ ਦਿੰਦੇ ਪੈਸੇ।
ਭਰਾ ਚਲੋ ਪ੍ਰਧਾਨ ਜੀ, ਚਲੋ ਚਲੋ। ਬਗਲੇ ਵੀਡੀਓ ਬਣਾ ਕੇ ਓਏ।
ਐਨ ਭਾਜੀ ਠੋਕ ਕੇ ਗਏ ਤੁਹਾਨੂੰ ਪਾਈ ਆ।
ਚੱਲ ਫਿਰ ਆ ਪੁੱਤ, ਮੈਂ ਤੈਨੂੰ ਕਹਿੰਦਾ ਆ ਜਾ ਮੇਰੇ ਨਾਲ ਆ ਜਾ, ਮੈਂ ਭਾਜੀ ਨੂੰ ਦੱਸ ਦੇਣਾ।
ਚੱਲ ਚੱਲ, ਕੀ ਹੋਇਆ ਤੈਨੂੰ? ਦੇਤਾ ਨੀ ਮੌਕਾ ਲੱਗਣਾ। ਮੈਂ ਸੈੱਟ ਪਿੱਛੇ ਭੇਜ ਦੇਣਾ।
ਅੱਗੋਂ ਦੀ ਲੰਘ ਗਿਆ।
ਲਾਲਾ ਪਾੜੇ ਲਾਉਂਦੇ ਜਾ, 35 ਲੱਗਣੇ ਚਾਹੀਦੇ ਉੱਥੇ ਤੱਕ।
ਠੀਕ ਆ ਭਾਜੀ।
ਬੁਗਲੇ ਲਾ ਕੇ ਲੈ ਇੱਕ ਵਾਰੀ ਬੰਦਿਆਂ ਦੇ, ਇੱਧਰ ਵੀ ਲੈ ਜਾ ਤੇ ਉੱਧਰ ਵੀ ਲੈ ਜਾ।
ਬੁਗਲਾ ਵੇਖ ਲਓ, ਹੱਥ ਕੰਬੀ ਜਾਂਦੇ ਆ।
ਤੇਰੇ ਹੁਣੇ ਹੱਥ ਕੰਬਣ ਲੱਗ ਪਏ ਬੁਗਲੇ।
ਹੋਰ।
ਸਹੀ ਆ ਭਾਈ।
ਚੱਲ ਖੜਾ ਇੱਥੇ, ਕੀ ਕਰਦਾ ਇੰਨਾ ਟਾਈਮ? ਚੱਲ
ਭਾਜੀ ਡੰਡ ਨਹੀਂ ਲੱਗਣੀ।
ਹੈ ਕਾਹਦਾ ਲਈ ਆ ਜਿਹੜਾ ਲਾਉਂਦਾ ਲਾ। ਚਲੋ ਚਲੋ, 35 ਲੱਗਣੇ ਸੀਰੇ, ਤਾਂ ਨਾ ਉੱਠ। ਕੋਈ ਨਹੀਂ, ਚੱਲ ਤੂੰ ਚੱਲ, ਜਿਹੜਾ ਤੈਨੂੰ ਮੈਂ ਕਹਿਣ ਡਿਆ। ਇਹ ਖਿੱਚ ਪਾਉਣ ਦੇ ਪੈਸੇ ਲਈਦੇ। ਪੈਰਾਂ ਤੇ ਜੰਪ ਲੈਣਾ ਇੱਥੇ ਬਹਿ ਕੇ, ਬੈਠ ਕੇ ਤੇ ਉੱਥੇ ਬਹਿ ਜਾਓ ਅਮਨ। ਆ ਇੱਥੇ ਪੈਰਾਂ ਤੇ ਬਹਿ ਕੇ ਆ ਦੇਖੀ ਇੱਧਰ ਉਹ ਗਾੜਲੇ ਦੇ ਲਈ ਸੀਰੇ ਆ ਉੱਥੇ।
ਹੌਲੀ ਆ ਜਾਓ। ਖੜੂ ਸਹੀ ਸਹੀ
ਚਲੋ ਆ ਦੇ
ਐਦਾਂ
ਏਦਾਂ ਕਰਦੇ ਤੈਨੂੰ ਕਿਹਾ।
ਇੱਥੇ ਜੰਪ ਆ, ਇੱਥੇ ਗਾਂਹ ਨੂੰ ਜੰਪ ਲੈ ਲੈ ਪੈਰਾਂ ਤੇ ਗਾਂਹ ਨੂੰ। ਤੂੰ ਉੱਠ ਗਿਆ ਓਏ, ਚੱਲ ਲਾ।
ਉੱਥੇ ਪ੍ਰਧਾਨ ਜੀ
ਤੈਨੂੰ ਕਹਿੰਦੇ ਲਾ, ਆਪ ਹੀ ਲੱਗਣਗੇ।
ਤੇਰਾ ਦੂਜਾ ਸੈੱਟ ਓਏ।
ਕੀ ਆ, ਮੈਂ ਤਾਂ ਵੀਡੀਓ ਬਣਾਉਂਦਿਆ ਸੀ।
ਪਹਿਲਾ ਇਹਦਾ ਹਜੇ।
ਚੱਲ ਚੱਲ ਚੱਲ
ਚੱਲ ਚੱਲ ਪੁੱਤ ਚੱਲ।
ਲਾ ਤੇ ਲਾਉਣਾ ਕਾਹਤੋਂ ਨੀ ਗਾ? ਡੰਡ ਨਹੀਂ ਮਾਰਦਾ।
ਤੂੰ ਕਹ ਡੰਡ ਕਿੱਥੇ ਵੱਜਦਾ ਕੋਈ ਸਾਹਿਬ।
ਚੱਲ
ਚੱਲ ਚੱਲ ਲਾਲਾ ਭਾਜੀ ਸਾਡਾ ਮੇਨ ਬੰਦਾ ਆ ਗਿਆ।
ਚਲੋ ਕੀ
ਮੈਂ ਵੀ ਲਾਲੇ ਭਾਜੀ।
ਆ ਜਾ ਭਾਜੀ।
ਕਰਦਾ ਤੂੰ ਉੱਤੇ?
ਆਹ ਮੰਗੀ ਆ, ਮੈਂ ਇੱਥੇ ਰੱਖ ਲਿਆ ਉਦੋਂ ਇੰਨੇ ਹਨਾ ਏਦਾਂ ਏਦਾਂ।
ਰੱਖਿਆ ਉਦੋਂ ਇਹਨੇ ਥੋੜੀ ਮੁੱਕੀ ਓਏ ਇਹਨੇ ਆਇਆ 12 12 ਮੇਰੇ 24 ਮਰਵਾਲਾ ਫੇ 24 ਮਰਵਾਲਾ ਹੈ।
ਓਏ
ਸੀਰਾ ਕਿੱਥੇ?
ਸਹਿਜ ਕਿੱਦਾਂ?
ਠੀਕ ਆ।
ਲਾਉਂਗਾ ਸੈੱਟ ਕਿ ਔਖਾ ਹੀ ਆ?
ਨਹੀਂ ਲਾਵਾਂਗੇ, ਢੂਆ ਪਾਲ ਸੱਟ ਆ ਗਿਆ ਵਾ।
ਚੱਲ ਲਾਲਾ ਭਾਜੀ ਦੱਸਣਗੇ ਸੈੱਟ ਲਾਉਣਾ ਕਿੱਦਾਂ।
ਓਏ ਹੋਏ ਹੋਏ, ਮੇਰੇ ਵੇਖ ਕੇ
ਤੈਨੂੰ ਵੇਖ ਕੇ ਕੀ ਹੋਈ ਜਾਂਦਾ ਹੈ? ਆ ਭਾਜੀ
ਤੇ ਪਰੇ ਉਧਰ ਆ।
ਸਹਿਜ ਕਿੱਦਾਂ ਫੇ? ਹਾਈ ਕੀ ਬਣੂ, ਕੀ ਬਣੂ?
ਢੂਆ ਪਾਲ ਸੱਟ ਆ ਗਿਆ।
ਮੌਤ ਹੀ ਆ।
ਚੱਲ।
ਲਾਵੋ ਢੂਆ ਪਾਲ।
ਹੋ ਗਈ ਤਸੱਲੀ ਕਹਿ ਫੁੱਲ। ਸਹਿ
ਹੱਥ ਥੱਲੇ ਲਾ ਕੇ।
ਹੌਲੀ ਲਾ ਭਰਾਵਾ।
ਰੁਕ ਜਾ ਪਿੱਛੇ।
ਮੈਂ ਨਾ ਕਹਣਾ ਹੋਊਗਾ ਰਮਣੀਕ ਭੱਜ ਗਿਆ
ਚੱਲ ਪਰ ਪਿੱਛੇ ਨਾ।
ਭਾਜੀ ਮੈਂ ਸਹਿਜ ਨਾਲ ਲਾਉਣਾ ਸੈੱਟ।
ਜੀ। ਮੈਂ ਕਿਹਾ ਅਸੀਂ
ਹਾਂ ਹਾਂ, ਚਲੋ।
ਕਿਆ ਲੋਕੇਸ਼ਨ ਆ ਰਹੀ ਆ ਸਵੇਰੇ ਸਵੇਰੇ।
ਬੋਗਲੇ, ਕੀ ਗੱਲ ਆ?
ਵਾਹਿਗੁਰੂ ਵਾਹਿਗੁਰੂ, ਬਾਬਾ ਕਿਰਪਾ ਰੱਖੀ ਤੇ ਮੁੰਡਿਆਂ ਤੇ, ਨਿੱਕੇ ਨਿੱਕੇ ਗੱਭਰੂ।
ਹਾਂ, ਚਲ ਚਲੋ ਚਲੋ, ਤੁਸੀਂ ਚਲੋ।
ਆ ਸਹਿਜ ਪੁੱਤ ਹੋ ਗਿਆ ਸਹੀ। ਆ ਬੱਲੇ ਤੇਰੇ ਝੋਟਿਆ,
ਇੱਧਰ ਹੀ ਆ ਜਾ ਤੂੰ ਵੀ ਇੱਥੇ ਨਾਲ ਹੀ। ਰੁਕ ਜਾ ਓਏ।
ਆ ਵੈਰੀ ਗੁੱਡ।
ਇੱਥੇ ਹੋ ਜਾ ਨਾਲ ਹੀ, ਇੱਧਰ ਹੀ ਤੁਰ ਪਈ ਤੇ ਨਾਲ ਹੀ।
ਉਹ ਲੈਦ ਡੈਪੀ ਉਹ ਛੋਟੀ ਝੋਟਾ ਜਾਂਦਾ ਬੁੱਕਦਾ ਓਏ। 911
ਚੱਲ ਚੱਲ, ਵਾਸੀਆਂ ਮਾਰੀ ਜਾਣਾ, ਇੱਥੇ ਖੜਾ।
ਨਜ਼ਾਰਾ ਆਹ ਹੀ ਆ ਉਸਤਾਦ।
ਸਹੀ ਗੱਲ ਆ।
ਅੱਜ ਪੱਟ ਲਾਉਣੇ ਸੀ ਉਦਾਂ, ਅੱਜ ਕੋਚ ਨੇ ਪੱਟ ਲਵਾਤੇ ਹੀ। ਕਿਉਂ ਮੁੰਡਿਆ?
ਸਹੀ ਗੱਲ ਭਾਈ।
ਕਿਉਂ ਆਪਾਂ ਨਾ ਬੰਦਿਆਂ ਨੂੰ ਦੱਸਣਾ ਵਾ ਜਿਹੜੇ ਕਹਿੰਦੇ ਭਾਰ ਟੁੱਟਦਾ ਗਰਾਊਂਡ 'ਚ ਆ ਕੇ।
ਹੂੰ ਹੂੰ
ਆਪਾਂ ਡਾਰਲਿੰਗ ਡਾਈਟ ਖੁੱਲੀ ਰੱਖਣੀ ਐ ਨਾ ਸਹੀ, ਵੇਖਦੇ ਕਿੰਨਾ ਕੁ ਭਾਰ ਟੁੱਟਦਾ।
ਸਹੀ ਗੱਲ ਵਾ ਭਾਈ।
ਸਹੀ ਆ ਚੋਬਰਾ?
ਸਹੀ ਆ, ਸਹੀ ਭਾਈ।
ਆਪਾਂ ਇੰਨੀ ਅੱਜ ਸ਼ਾਮ ਨੂੰ ਫੇਰ ਆ ਕੇ ਪਾਣੀ ਛਿੜਕ ਲੈਣਾ ਵਾ। ਸਹੀ ਆ, ਕਰਦੇ ਭਾਵੇਂ ਬੰਦ ਹੁਣ ਡਨ। ਹੁਣ ਨਿਬੜ ਗਿਆ ਕੰਮ ਮਿਹਨਤ ਦਾ, ਤਾਂ ਹੁਣ ਅਸੀਂ ਗਰਾਊਂਡ ਕਰ ਰਹੇ ਹਾਂ ਪੱਧਰੀ। ਕਿਉਂ ਚੋਬਰਾ? ਚੱਲ ਚੱਲ ਚੱਲ, ਖਿੱਚਦੇ ਕੰਮ ਨੂੰ ਖਿੱਚਦੇ। ਇੱਥੇ ਨਜ਼ਾਰਾ ਬੜਾ ਆਉਂਦਾ ਮਿੱਟੀ ਜਾ ਕੇ, ਜਿੱਦਾਂ ਮਰਜੀ ਆ ਜਿੰਮ ਜੁਮ ਕੱਖ ਨੀ ਗਾ, ਜਿਹੜਾ ਨਜ਼ਾਰਾ ਇੱਥੇ ਆ ਨਾ ਉਸਤਾਦ। ਆਹ ਤੇ ਪ੍ਰੇਮ ਜਿਹੜਾ ਨਾ ਗਰਾਊਂਡ ਨਾਲ ਵਾ, ਇਹ ਗੱਲਬਾਤ ਯੈਸੀ ਆ।
ਸਾਰਿਆਂ ਨੂੰ ਜੋ ਕਿ ਆਪਣੀ ਗਰਾਊਂਡ ਹੁਣ ਹੋ ਗਈ ਖਤਮ ਤੇ ਐਕਸਰਸਾਈਜ਼ ਸਾਰੀ ਲੱਗ ਗਈ ਆਪਣੀ। ਬਹੁਤ ਬਹੁਤ ਧੰਨਵਾਦ ਜੀ ਕੋਕੋ ਸਾਹਿਬ ਦਾ, ਤੇ ਜੋ ਕਿ ਆਪ ਨੂੰ ਬਹੁਤ ਬਹੁਤ ਧੰਨਵਾਦ ਕੋਚ ਸਾਹਿਬ ਦਾ।
ਕੋਚ ਸਾਹਿਬ ਦਾ।
4 ਵਜੇ ਉੱਠ ਕੇ ਆਉਂਦੇ ਆ ਤੇ ਚਲੋ ਬਾਏ।
ਸਾਨੂੰ ਮਿਹਨਤ ਲਵਾਉਂਦੇ ਆ ਕੇ।
ਸਾਨੂੰ ਮਿਹਨਤ ਲਵਾਉਂਦੇ ਆ ਕੇ।
ਅੱਜ ਤਸੱਲੀ ਹੋਈ ਕਿ ਨਹੀਂ?
ਅੱਜ ਪੂਰੀ ਤਸੱਲੀ ਕਰਾਤੀ ਕੋਚ ਸਾਹਿਬ ਨੇ।
ਲੱਤਾਂ ਕਿੱਦਾਂ ਫੁੱਲੀਆਂ ਪਈਆਂ ਅੱਜ?
ਲੱਤਾਂ ਅੱਜ ਦੀ ਬਵਾਹ ਹੋਈ ਪਈ ਬਹੁਤ ਜ਼ਿਆਦੀ।
ਹਾਂ, ਤੇ ਚੈਨਲ ਨੂੰ
ਚਲੋ ਹੁਣ ਚੈਨਲ ਨੂੰ ਲਾਈਕ ਕਰੋ, ਫੋਲੋ ਕਰੋ, ਬਹੁਤ ਕੁਛ ਕਰੋ।
ਸਬਸਕ੍ਰਾਈਬ ਕਰੋ। ਹਾਂ, ਤੇ ਕੋਚ ਸਾਹਿਬ ਕਿੱਥੋਂ ਆਉਂਦੇ ਆ?
ਇਹ ਆਉਂਦੇ ਆ, ਕਿੱਥੋਂ ਆਉਂਦੇ ਆ?
ਨਵਾਜੀਪੁਰ ਤੋਂ।
ਨਵਾਜੀਪੁਰ। ਹਾਂ, ਆ ਗਿਆ ਅੱਗੇ ਚੇਤਾ।
ਹਾਂ, ਤੇ ਫਿਰ ਸਾਰਿਆਂ ਦਾ ਧੰਨਵਾਦ ਜਿਹੜੇ ਵਲੌਗ ਦੇ
ਸਾਰਿਆਂ ਦਾ ਧੰਨਵਾਦ ਜਿਹੜੇ ਬਲੌਗ ਚੋਂ ਆਉਂਦੇ।
ਆਉਂਦੇ ਆ। I love you.
I love you.